ਅਸੀਂ ਹਾਈ ਕੋਰਟ ਕੇਸ ਕਰਾਂਗੇ, ਅਸੀਂ ਅਪੀਲ ਕਰਾਂਗੇ ਇਲੈਕਸ਼ਨ ਦੁਬਾਰਾ ਕਰਾਏ ਜਾਣ।
ਇਲੈਕਸ਼ਨ ਦੁਬਾਰਾ ਕਰਾਈ ਜਾਣ।
ਨੀਟੂ ਰੋ ਕੇ ਰਹੇ ਹੋ?
ਹਾਂਜੀ ਬਿਲਕੁਲ, ਅਸੀਂ ਹਾਈ ਕੋਰਟ ਅਪੀਲ ਕਰਾਂਗੇ, ਅਸੀਂ ਵਕੀਲ ਕੀਤਾ ਵਾ।
ਨੀਟੂ ਜੀ, ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਆਹ ਫੈਨ ਮੇਰਾ ਵਿਚਾਰਾ,
ਰੋ ਕੇ ਰਹੇ ਹੋ?
ਆਹ ਫੈਨ ਮੇਰਾ ਦੇਖੋ ਯਾਰ।
ਕੀ ਲਿਖਿਆ ਹੈ? ਕੀ ਲਿਖਿਆ ਹੈ? ਚੱਕ ਕੇ ਦਿਖਾਈਓ। ਨੀਟੂ, ਚੱਕ ਕੇ ਦਿਖਾਈ। ਨੀਟੂ, ਚੱਕ ਕੇ ਦਿਖਾਈ। ਚੱਕ ਕੇ ਦਿਖਾ, ਚੱਕ ਕੇ ਦਿਖਾਓ, ਕੀ ਹੈ ਲਿਖਿਆ? ਸੰਧੂ ਫਾਰਮ।
ਸੰਧੂ ਫਾਰਮ। ਸ਼ੇਰਾ ਭਾਈ ਸਾਡੇ ਜਿਹੜੇ ਨਸ਼ੇ ਪੰਜਾਬ ਦੀ ਜਵਾਨੀ ਨੂੰ ਬਚਾ ਰਹੇ, ਉਹਨਾਂ ਨੇ ਬਾਹਰੋਂ ਉਹਨਾਂ ਨੇ ਬਾਹਰੋਂ ਬਾਹਰੋਂ ਭੇਜਿਆ, ਬਾਹਰੋਂ ਭੇਜਿਆ ਵਾ, ਆ ਬਾਹਰੋਂ ਭੇਜਿਆ ਉਹਨਾਂ ਨੇ।
ਐਨੇ ਡਾਲਰਾਂ ਦੇ ਹਾਰ ਪਏ ਕਿਸੇ ਲੀਡਰ ਨੂੰ, ਕਿਸੇ ਨੂੰ ਨਹੀਂ ਪਏ।
ਪਰ ਤੁਸੀਂ ਹਰ ਵਾਰ ਇਲੈਕਸ਼ਨ ਜਿੱਤ
ਪ੍ਰਧਾਨ ਜੀ ਕਿੱਧਰ ਗਏ ਨੇ? ਰੈੱਡ ਬੁੱਲ ਲਿਆ, ਰੈੱਡ ਬੁੱਲ, ਰੈੱਡ ਬੁੱਲ ਪਿਆਓ।
ਨਹੀਂ ਯਾਰ, ਨਹੀਂ, ਆਪਾਂ ਚਿੱਕੜ ਨਹੀਂ ਜਾਣਾ ਯਾਰ।
ਉਹ ਨਹੀਂ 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 ਨਹੀਂ, ਕਿਤੇ ਨਹੀਂ ਜਾਣਾ, ਨਹੀਂ ਜਾਣਾ।
ਨੀਟੂ, ਤੁਸੀਂ ਹਰ ਵਾਰ ਇਲੈਕਸ਼ਨ ਲੜਦੇ ਹੋ, ਲੇਕਿਨ ਤੁਹਾਨੂੰ ਵੋਟਾਂ ਹਮੇਸ਼ਾ ਘੱਟ ਪੈਂਦੀਆਂ।
ਆ ਲਓ ਲੱਡੂ। ਵੋਟਾਂ ਕਿਉਂ ਘੱਟ ਪੈਂਦੀਆਂ? ਲੱਡੂ ਖਾਓ, ਲੱਡੂ ਖਾਓ।
ਯਾਰ
ਓ ਯਾਰ ਭਾਜੀ, ਯਾਰ ਕੀ ਯਾਰ ਭਾਜੀ ਯਾਰ, ਪਾਣੀ ਲਿਆਓ, ਪਾਣੀ ਲਿਆਓ ਕੋਈ ਠੰਡਾ।
ਭਾਈ,
ਰੈੱਡ ਬੁੱਲ, ਰੈੱਡ ਬੁੱਲ, ਲੈ ਤਾਕਤ, ਤਾਕਤ, ਤਾਕਤ। ਭਾਜੀ ਰੈੱਡ ਬੁੱਲ ਪੀਓ, ਤਾਕਤ ਲਓ, ਅਗਲੀ ਵਾਰੀ ਫਿਰ ਤਿਆਰ ਹੋ। ਉਹ ਢੱਕਣ ਢੱਕਣ ਨਾ ਖਾ ਜਿਓ।
ਕੋਈ ਗੱਲ ਨਹੀਂ। ਜਿਵੇਂ ਨੀਟੂ ਹੋਣੀ ਰੈੱਡ ਬੁੱਲ ਪੀ ਰਹੇ ਨੇ। ਰੈੱਡ
ਉਹ ਚਿੱਕੜ ਵਾਲੇ ਪਾਸੇ ਨਹੀਂ ਜਾਣਾ ਯਾਰ।
ਭਾਈ ਜੀ, ਤਸਵੀਰਾਂ ਦੇਖ ਸਕਦੇ ਹੋ ਕਿ ਨੀਟੂ ਹੋਣੀ ਪਹਿਲਾਂ ਉਹਨਾਂ ਨੂੰ ਹਾਰ ਪਾਏ ਜਾਂਦੇ ਨੇ, ਫਿਰ ਉਹਨਾਂ ਨੂੰ ਲੱਡੂ ਖਿਲਾਇਆ ਜਾਂਦਾ ਤੇ ਫਿਰ ਉਹਨਾਂ ਨੂੰ ਐਨਰਜੀ ਡਰਿੰਕ ਜਿਹੜਾ ਰੈੱਡ ਬੁੱਲ ਪਿਲਾਈ ਜਾ ਰਹੀ ਹੈ। ਤਸਵੀਰਾਂ ਦੇਖ ਸਕਦੇ ਹੋ ਤੁਸੀਂ। ਪਰ ਨੀਟੂ ਹੋਣੀ ਜਿਹੜਾ ਗੱਲਬਾਤ ਕਰਦੇ ਨਜ਼ਰ ਨਹੀਂ ਆ ਰਹੇ। ਨੀਟੂ ਹੋਣੀ ਕਿਤੇ ਨਾ ਕਿਤੇ
ਬਾਕੀ ਵੀ ਕੰਮ ਕਰਨ ਆਏ ਯਾਰ, ਕੀ ਕਰ ਰਹੇ ਹੋ?
ਲੱਡੂ ਖਾਣ ਤੋਂ ਵੀ ਮਨਾ ਕਰ ਰਹੇ ਨੇ ਕਿ ਲੱਡੂ ਨਹੀਂ ਖਾਣਾ ਉਹਨਾਂ ਨੇ। ਜ਼ਬਰਦਸਤੀ ਲੱਡੂ ਖਿਲਾਇਆ ਜਾ ਰਿਹਾ ਹੈ।
ਲੁਧਿਆਣੇ ਤੋਂ ਆਇਆ ਜਿਹੜਾ।
ਨੀਟੂ, ਕੀ ਹੋ ਗਿਆ? ਲੱਡੂ ਕਿਉਂ ਨਹੀਂ ਖਾ ਰਹੇ ਹੋ?
ਸਰ, ਹਾਰ ਦੇ ਲੱਡੂ ਥੋੜੀ ਖਾਣੇ, ਜਿੱਤਣ ਦੇ ਲੱਡੂ ਖਾਣੇ ਆ।
ਤੁਹਾਨੂੰ ਤਾਂ ਹਾਰ ਵੀ ਤਾਂ ਪਏ ਆ ਨੋਟਾਂ ਦੇ, ਤੁਹਾਨੂੰ ਹਾਰ ਵੀ ਤਾਂ ਪਏ ਆ ਨੀਟੂ।
ਲਟੂੰਗਾ ਭਾਈ, ਥੋੜਾ ਖੜਾ ਹੋਣਾ।
ਨਹੀਂ ਨਹੀਂ ਭਾਜੀ, ਨਹੀਂ ਲੈ
ਮੇਰੀ ਗੱਲ ਸੁਣ, ਜ਼ਬਾਨ ਦਿੱਤੀ ਹੈ, ਮੇਰੀ ਗੱਲ ਸੁਣ।
ਉਹ ਨਹੀਂ, ਉਹ ਭਾਜੀ ਮੇਰੀ ਗੱਲ ਸੁਣੋ, ਮੇਰੀ ਗੱਲ
ਸਰਦਾਰ ਸਾਹਿਬ, ਦੋ ਮੇਰੀ ਗੱਲ ਸੁਣ, ਮੇਰੀ ਗੱਲ ਸੁਣ, ਥੋੜਾ ਖੜੇ ਹੋਏ ਨਾ, ਮੇਰੀ ਸੌ ਪੂਰੀ ਹੋਣਾ।
ਨਹੀਂ, ਮੇਰੀ ਗੱਲ, ਉਹ ਨਹੀਂ, ਮੇਰੀ ਗੱਲ ਭਾਜੀ, ਇੱਕ ਮਿੰਟ, ਜੇ ਤੁਸੀਂ ਅਸਲੀ ਲੀਡਰ ਬਣਨਾ ਵਾ, ਜ਼ੁਬਾਨ ਤੋਂ ਮੁਕਰਨਾ ਸਿੱਖੋ।
ਮੇਰੀ ਗੱਲ ਮੰਨ, ਮੈਂ ਤੁਹਾਡੇ ਪੈਰੀ ਮੈਂ ਇੱਕ ਮਿੰਟ ਮੀਡੀਆ ਸਾਹਮਣੇ ਹਾਂ, ਇਹ ਕਿਉਂ?
ਹਾਂ, ਜ਼ਬਾਨ ਤੋਂ ਮੁੱਕਰ ਰਹੀ ਸੀ ਪਿਛਲੀ ਵਾਰੀ।
ਤੇ ਫੇਰ ਤਾਂ ਤੁਸੀਂ ਉਹੀ ਗੱਲ ਕਰਤੇ।
ਲੱਡੂ ਆ ਗਏ ਜੀ, ਲੱਡੂ, ਵੱਡਾ ਲੱਡੂ, ਵੱਡਾ
ਨੀਟੂ ਅੱਗੇ ਕੀ ਕਰਨਗੇ ਹੁਣ? ਇਸ ਸਮੇਂ ਕੀ ਕਰਨਾ ਚਾਹੋਗੇ? ਨੀਟੂ ਨੂੰ ਬਿਲਕੁਲ ਇੱਥੋਂ ਲੈ ਜਾਇਆ ਜਾ ਰਿਹਾ ਆ। ਲੋਕ ਜਿਹੜੇ ਨੇ ਇਸ ਸਮੇਂ ਦੇਖ ਸਕਦੇ ਹੋ ਤਸਵੀਰਾਂ।
ਤਸਵੀਰਾਂ ਦੇਖ ਸਕਦੇ ਹੋ ਤੁਸੀਂ, ਨੀਟੂ ਨੂੰ ਜਿਹੜਾ ਇੱਕ ਸਾਈਡ ਲਿਜਾਇਆ ਗਿਆ ਹੈ। ਨੀਟੂ ਕਹਿ ਰਹੇ ਕਿ ਉਹ ਨਾ ਕੁਝ ਖਾਣਗੇ ਤੇ ਨਾ ਕੋਈ ਗੱਲ ਕਰਨਗੇ। ਫਿਲਹਾਲ ਜਿਹੜਾ ਐਂਟਰਟੇਨਮੈਂਟ ਜ਼ਰੂਰ ਬਣੇ ਹੋਏ ਨੇ ਲੋਕਾਂ ਲਈ। ਤਸਵੀਰਾਂ ਦੇਖੋ ਤੁਸੀਂ ਕਿਵੇਂ ਨੀਟੂ ਸ਼ਟਰਾਂ ਵਾਲੇ ਨੂੰ ਮਨਾਇਆ ਜਾ ਰਿਹਾ ਹੈ।
ਉਹ ਵੀ ਵੱਡੀ ਹੈ। ਹਾਰ ਕਿਸੇ ਦੀ ਹੋਈ ਹੈ? ਇਹ ਹਾਰ ਕੇ ਵੀ ਜਿੱਤਿਆ ਹੋਇਆ ਲੀਡਰ ਹੈ।
ਭਾਈ, ਆਈਡੀ ਥੱਲੇ ਕਰ ਲਓ।
ਇਹ ਉਹ ਇਨਸਾਨ ਹੈ ਜਿਹਨੇ ਬਿਗ ਬੋਸ ਦਾ ਸ਼ੋਅ ਵੀ ਛੱਡਤਾ ਇਹ ਇਲੈਕਸ਼ਨਾਂ ਕਰਕੇ। ਬਿਗ ਬੋਸ ਤੋਂ ਫੋਨ ਆਇਆ ਇਹਨੂੰ ਸਲਮਾਨ ਖਾਨ ਦਾ, ਕੀ ਕਹਿੰਦਾ ਵੀ ਮੈਨੂੰ ਲੈ ਲਾ।
ਸਲਮਾਨ ਖਾਨ ਆਈ ਨਹੀਂ ਬਿਗ ਬੋਸ।
ਨੀਟੂ, ਤੁਹਾਨੂੰ ਕਿੱਥੋਂ ਫੋਨ ਆਇਆ ਜੀ?
ਭਾਜੀ, ਪਹਿਲਾਂ ਦੀ ਗੱਲ
ਸਰਦਾਰ ਜੀ ਤਾਂ ਕਹਿ ਰਹੇ ਤੁਹਾਨੂੰ ਫੋਨ ਆਇਆ ਨਹੀਂ
ਆਇਆ ਆਇਆ
ਆਇਆ ਸੀਗਾ ਸਲਮਾਨ ਖਾਨ ਦਾ।
ਹੈ?
ਆਇਆ ਸੀ, ਛੱਡਤਾ।
ਕਦੋਂ ਆਇਆ?
ਅਸੀਂ ਵੜਾ ਪਾਵ ਵਾਲੀ ਕੁੜੀ ਨੂੰ ਭੇਜਤਾ ਸੀ ਕਿ ਸਾਡੇ ਹਿੱਸੇ ਤੂੰ ਜਾ।
ਮਹੀਨਾ ਪਹਿਲੇ ਆਇਆ ਸੀਗਾ।
ਮਹੀਨਾ ਪਹਿਲਾਂ ਕੀ ਗੱਲ ਹੋਈ ਸੀ?
ਕਹਿੰਦੇ ਬਿੱਗ ਬੌਸ ਦੇ ਵਿੱਚ ਆਓ।
ਅਸੀਂ ਵੀ ਉਹ ਵੀ ਛੱਡਤਾ, ਆਪਣਾ ਕੈਰੀਅਰ ਸਾਰਾ ਦਾਅ ਤੇ ਲਾਤਾ ਇਲੈਕਸ਼ਨਾਂ ਕਰਕੇ, ਪਰ ਲੋਕਾਂ ਨੂੰ ਇੰਨਾ ਤਰਸ
ਐਨਰਜੀ ਡਰਿੰਕ ਪੀ ਕੇ ਐਨਰਜੀ ਆ ਰਹੀ ਕਿ ਨਹੀਂ ਆ ਰਹੀ? ਸਰਦਾਰ ਜੀ, 2 ਮਿੰਟ ਜੀ, ਸਰਦਾਰ ਜੀ।
ਨੀਟੂ ਭਾਜੀ, ਹੁਣ ਤੁਹਾਡਾ ਅਗਲੀ ਇਲੈਕਸ਼ਨ ਲੜੋਗੇ ਐਤਵਾਰ ਕੇ ਖਤਮ?
ਨਹੀਂ ਆਇਆ।
ਲੜਾਂਗੇ,
ਬਿਲਕੁਲ ਲੜਾਂਗੇ, ਲੜਾਂਗੇ, ਉਦੋਂ ਤੱਕ ਲੜੇ।
ਇਹ ਐਨਰਜੀ ਡਰਿੰਕ ਤਾਂ ਹੀ ਪੀਤੀ ਜਾ ਰਹੀ ਹੈ।
ਨੀਟੂ ਭਾਜੀ, ਹੁਣ ਤੁਸੀਂ ਇਲੈਕਸ਼ਨ ਲੜੋਗੇ ਅੱਜ ਤੋਂ ਬਾਅਦ ਕਿ ਨਹੀਂ?
ਲੜਾਂਗੇ ਜੀ।
ਪਰ ਹਰ ਵਾਰ ਹਾਰ ਹੋ ਰਹੀ ਹੈ।
ਭਾਈ, ਅਗਲੀ ਵਾਰੀ ਸਵਾਲ ਹੈ।
ਨੀਟੂ ਜੀ,
ਲੋ ਜੀ, ਰੈੱਡ ਬੁੱਲ ਡੋਲਤੀ ਉਹਨਾਂ ਨੇ ਆਪਣੇ ਉੱਪਰ। ਤਸਵੀਰਾਂ ਦੇਖ ਸਕਦੇ ਹੋ ਤੁਸੀਂ,
ਡਾਲਰ ਕਿੱਥੇ ਹੋ ਜਾਣਗੇ? ਕਾਰ ਲਿਆ ਯਾਰ, ਚੱਲੀਏ ਆਪਾਂ ਕਾਰ ਲਿਆ।
ਨੋਟਾਂ ਦੇ ਹਾਰ ਗਿੱਲੇ ਕਰਤੇ ਐਨਰਜੀ ਡਰਿੰਕ ਦੇ ਨਾਲ।
ਭਾਜੀ ਆਏ। ਦੇਖੋ, ਇਹ ਇਲੈਕਸ਼ਨਾਂ ਸਾਡੇ ਨਾਲ ਵਿਤਕਰਾ ਹੋਇਆ, ਸਾਨੂੰ ਸਪੋਰਟ ਹੀ ਨਹੀਂ ਜ਼ਿਆਦਾ ਦਿੱਤੀ ਗਈ, ਉਹ ਤੋਂ ਵੀ ਅਸੀਂ ਮਾਰ ਖਾਧੀ। ਉਹ ਅਸੀਂ ਕਾਰਨ ਲੱਭਾਂਗੇ, ਅਸੀਂ ਹਾਰ ਦਾ ਆਪਣਾ ਕਾਰਨ ਦੱਸਾਂਗੇ ਸ਼ਾਮ ਤੱਕ ਮੀਡੀਆ ਨੂੰ ਬੁਲਾ ਕੇ ਕਿ ਅਸੀਂ ਕਿਹੜੇ ਕਾਰਨਾਂ ਤੋਂ ਹਾਰੇ ਹਾਂ।
ਸਰਦਾਰ ਜੀ, ਤੁਸੀਂ ਸਪੋਕਸਪਰਸਨ ਹੋ ਇਹਨਾਂ ਦੇ? ਸਰਦਾਰ ਜੀ, ਤੁਸੀਂ ਸਪੋਕਸਪਰਸਨ ਹੋ ਇਹਨਾਂ ਦੇ?
ਹਾਂਜੀ, ਬਿਲਕੁਲ ਹਾਂ।
ਕਦੋਂ ਤੋਂ?
ਬੜੀ ਦੇਰ ਤੋਂ ਭਾਜੀ, ਬਚਪਨ ਤੋਂ ਹੀ।
ਇਲੈਕਸ਼ਨ ਤੋਂ ਤਾਂ ਨਜ਼ਰ ਨਹੀਂ ਆਏ ਤੁਸੀਂ।
ਲੈ ਭਾਜੀ, ਤੇਰੇ ਐਡੇ ਤਗੜੇ ਜਲਸੇ ਕਰਾਏ, ਤੁਸੀਂ ਨਹੀਂ ਨਜ਼ਰ ਆਏ। ਹਾਂ, ਪੁੱਛੋ ਪੂਰੇ ਪੰਜਾਬ ਦਾ, ਹਿਮਾਚਲ ਦਾ, J&K ਦਾ ਮੀਡੀਆ ਉੱਥੇ ਸੀਗਾ, ਸ਼ੀਸ਼ੇ ਵਾਲੀ ਫੈਕਟਰੀ ਬਸਤੀ ਗੁਜਾ।
ਕਿੱਥੇ? ਅੱਛਾ,
ਹਾਂਜੀ, ਪੁੱਛੋ ਮੀਡੀਆ ਨੂੰ, ਪੁੱਛੋ ਮੀਡੀਆ, ਦੇਖੋ ਚੈੱਕ ਕਰੋ। ਭਾਬੀ ਚੁੰਮੇ ਵਾਲੀ ਬੁਲਾਈ ਸੀਗੀ, ਹੋਰ ਸਿੰਗਰ, ਬੜੇ ਸਿੰਗਰ ਬੁਲਾਏ ਸੀਗੇ ਚੰਡੀਗੜ੍ਹੋਂ।
ਚੁੰਮੀ ਭਾਰੀ ਪੈ ਗਈ ਅਸਰੀ।
ਹਾਂ, ਨਹੀਂ, ਉਹ ਅਸੀਂ ਆਪਣਾ ਹਾਰ ਦਾ ਕਾਰਨ ਲੱਭਾਂਗੇ, ਕਿੱਥੋਂ ਹਾਰੇ ਹਾਂ ਅਸੀਂ।
ਚੁੰਮੇ ਵਾਲੇ ਭਾਬੀ ਦੀ ਚੁੰਮੀ ਭਾਰੀ ਪਈ ਹੈ ਕਿਆ?
ਆਪਾਂ ਹਾਰਨ ਦਾ ਕਾਰਨ ਲੱਭਾਂਗੇ, ਅਸੀਂ ਸਾਰਾ ਪ੍ਰੈਸ ਕਾਨਫਰੰਸ ਕਰਕੇ ਦੱਸਾਂਗੇ ਕਿ ਸਾਡੇ ਹਾਰਨ ਦਾ ਕਾਰਨ।
ਉਹ ਤਾਂ ਹਰ ਵਾਰ ਇਲੈਕਸ਼ਨ ਲੜਦੇ, ਹਰ ਵਾਰ ਹਾਰਦੇ ਨੇ।
ਨਹੀਂ, ਅਸੀਂ ਐਤਕੀ ਡੂੰਘੀ ਡੂੰਘੀ ਸੋਚ ਨਾਲ।
ਅਸੀਂ ਨੀਟੂ ਨਾਲ ਗੱਲ ਕਰ ਰਹੇ ਹਾਂ। ਨੀਟੂ, ਤੁਸੀਂ ਅੱਗੇ ਕੀ ਹੁਣ ਕਰੋਗੇ, ਕਿਉਂਕਿ ਇਲੈਕਸ਼ਨ ਤਾਂ ਹਾਰ ਗਏ ਹੋ, ਹੁਣ ਬਾਕੀ ਜਗ੍ਹਾ ਵੀ ਜਿਮਨੀ ਚੋਣਾਂ ਹੋਣੀਆਂ, ਤੁਸੀਂ ਜਾਣਾ ਹੈ?
ਪਹਿਲਾਂ ਵਾਰ ਫੇਰ ਲੜਾਂਗੇ, ਇਹਨਾਂ ਨੂੰ ਹਰਾਵਾਂਗੇ, ਜਿੱਤਾਂਗੇ।
10 ਮਿੰਟ ਪਹਿਲਾਂ ਫਿਰ ਵਾਅਦਾ ਕੀਤਾ ਸੀ, ਕਹਿੰਦਾ ਚਿੱਕੜ 'ਚ ਜਾਊਂਗਾ ਮੈਂ।
ਨਹੀਂ, ਨਹੀਂ ਜਾਣਾ। ਤੁਸੀਂ ਯਾਰ ਚਿੱਕੜ 'ਚ ਭੇਜ ਕੇ ਰਾਜੀ ਹੋ? ਤੁਸੀਂ ਚਾਹੁੰਦੇ ਹੋ ਗਰੀਬ ਬੰਦੇ ਦੇ ਕੱਪੜੇ ਖਰਾਬ ਹੋ ਜਾਣ?
ਲਾਸਟ ਇਲੈਕਸ਼ਨ ਹੈ ਤੁਹਾਡਾ।
ਨੀਟੂ,
ਮੇਰੀ ਐਕਟਿਵਾ ਲੈ ਕੇ ਉਹ
ਨੀਟੂ।
ਨੀਟੂ।
ਬਿਲਕੁਲ, ਇਸ ਸਮੇਂ ਨੀਟੂ ਸ਼ਟਰਾਂ ਵਾਲੇ ਇੱਕ ਖਿੱਚ ਦਾ ਕੇਂਦਰ ਬਣੇ ਹੋਏ ਨੇ ਤੇ ਲੋਕ ਅਤੇ ਮੀਡੀਆ ਇਸ ਸਮੇਂ ਨੀਟੂ ਦੇ ਆਲੇ ਦੁਆਲੇ ਪੂਰੀ ਤਰ੍ਹਾਂ ਚਿੰਬੜੇ ਹੋਏ ਨੇ। ਤੇ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿ ਨੀਟੂ ਨੂੰ ਨੋਟਾਂ ਦੇ ਹਾਰ ਪਾਏ ਗਏ ਨੇ, ਲੱਡੂ ਖਾਣ ਤੋਂ ਮਨਾ ਕਰਤਾ, ਰੋਣ ਵੀ ਲੱਗ ਗਏ ਕਈ ਉਹਨਾਂ ਨੇ। ਉਹ ਦੇਖੋ ਜੀ, ਨੀਟੂ ਚਿੱਕੜ 'ਚ ਵੜ ਗਏ ਨੇ, ਚਿੱਕੜ 'ਚ ਵੜ ਗਿਆ ਨੀਟੂ ਸ਼ਟਰਾਂ ਵਾਲਾ। ਨੋਟਾਂ ਦੇ ਨਾਲ ਉਹ ਇਸ ਸਮੇਂ ਜਿਹੜਾ ਚਿੱਕੜ 'ਚ ਹੀ ਬੈਠ ਗਿਆ ਹੈ। ਤਸਵੀਰਾਂ ਦੇਖ ਸਕਦੇ ਹੋ, ਹੁਣ ਮੁਸਕਰਾ ਰਿਹਾ ਹੈ, ਮੁਸਕਰਾਉਂਦਿਆਂ ਦੀ ਤਸਵੀਰਾਂ ਦੇਖੋ ਔਰ ਚਿੱਕੜ ਦੇ ਨਾਲ ਆਪਣੇ ਆਪ ਤੇ ਚਿੱਕੜ ਸੁੱਟ ਰਿਹਾ ਹੈ, ਚਿੱਕੜ ਸੁੱਟ ਰਿਹਾ ਆਪਣੇ ਆਪ ਤੇ। ਥੋੜਾ ਮਾਈਕ ਪਿੱਛੇ ਕਰ। ਦੇਖ ਸਕਦੇ ਹੋ, ਡਾਲਰਾਂ ਦੇ ਹਾਰ ਪਾਏ, ਨੋਟਾਂ ਦੇ ਹਾਰ ਪਾਏ ਔਰ ਲੇਟ ਗਿਆ ਨੀਟੂ, ਨੀਟੂ ਲੇਟ ਗਿਆ, ਨੀਟੂ ਲੇਟ ਗਿਆ ਔਰ ਇਸ ਸਮੇਂ ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਨੀਟੂ ਇੱਥੋਂ ਦੀ ਜਾ ਰਿਹਾ ਹੈ ਵਾਪਸ। ਤਸਵੀਰਾਂ ਤੁਹਾਨੂੰ ਦਿਖਾ ਦਿੰਨੇ ਆ। ਨੀਟੂ ਚਿੱਕੜ 'ਚ ਲੇਟ ਗਏ, ਕੀ ਕਾਰਨ ਹੋਇਆ?
ਦੇਖੋ ਜੀ, ਮੈਂ ਤਾਂ ਪਬਲਿਕ ਨੂੰ ਇਹ ਕਹਿ ਰਿਹਾ ਨਹੀਂ
ਚਿੱਕੜ ਦਾ ਮੂੰਹ ਵੀ ਧੋ ਰਹੇ ਨੇ।
ਲੋ ਜੀ, ਇਹ ਬੰਦਾ ਬਹੁਤ ਹੀ ਵਧੀਆ ਜੀ।
ਕੀ ਕਾਰਨ ਹੋਇਆ ਨੀਟੂ?
ਭਾਈ ਡੀਜੇ ਡੀਜੇ ਡੀਜੇ।
ਫੇਰ ਤੋਂ ਇੱਕ ਵਾਰ ਦੁਬਾਰਾ ਨੀਟੂ ਜਿਹੜਾ ਚਿੱਕੜ 'ਚ ਬੈਠ ਗਿਆ ਹੈ, ਤਸਵੀਰਾਂ ਦੇਖ ਸਕਦੇ ਹੋ ਤੁਸੀਂ, ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਨੀਟੂ ਨਾਲ ਗੱਲਬਾਤ ਕਰਾਂਗੇ।
ਚਲੋ ਭਾਜੀ।
ਨੀਟੂ, ਕੀ ਹੋ ਗਿਆ?
ਜੀ, ਨਹੀਂ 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 ਜੀ, ਨਹੀਂ ਜੀ।
ਨੀਟੂ ਨੇ ਆਪਣੀ ਪਗੜੀ ਵੀ ਉਤਾਰ ਕੇ ਫਾੜ ਦਿੱਤੀ ਹੈ, ਤਸਵੀਰਾਂ ਦੇਖੋ।
ਜਿਵੇਂ ਕਿ ਦੋਸਤ ਤੁਸੀਂ ਦੇਖ ਰਹੇ ਹੋ, ਕਿੰਨਾ ਸਾਰਾ ਤੁਸੀਂ ਨੀਟੂ ਨੂੰ ਪਿਆਰ ਦਿੰਦੇ ਹੋ।
ਇੰਨਾ ਗੁੱਸਾ ਕਿਉਂ?
ਉਹ ਨਹੀਂ ਉਸਤਾਦ ਜੀ, ਨਹੀਂ ਨਹੀਂ।
ਰੋ ਰਿਹਾ ਇਸ ਸਮੇਂ ਨੀਟੂ ਸ਼ਟਰਾਂ ਵਾਲਾ, ਨੀਟੂ ਸ਼ਟਰਾਂ ਵਾਲਾ ਰੋ ਰਿਹਾ ਇਸ ਸਮੇਂ, ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਨੀਟੂ, ਨੀਟੂ, ਕੀ ਹੋ ਗਿਆ?
ਚਿੱਕੜ ਦੇ ਵਿੱਚ ਤੁਸੀਂ ਦੱਸਿਓ, ਕਰਨ ਤੋਂ ਬਾਅਦ ਚਿੱਕੜ 'ਚ ਵੜ ਗਿਆ ਨੀਟੂ ਸ਼ਟਰਾਂ।
ਮੇਰਾ ਦੇਸ਼ ਚਿੱਕੜ ਦੇ ਵਿੱਚ ਵਾ। ਇੱਕ ਮਿੰਟ ਗੱਲ ਸੁਣ ਲਓ, ਮੇਰਾ ਦੇਸ਼ ਚਿੱਕੜ ਦੇ ਵਿੱਚ ਵਾ, ਇਹਨੂੰ ਕੱਢ ਲਓ, ਇਹਨੂੰ ਕੱਢ ਲਓ, ਇਹ ਦੇਸ਼ ਚਿੱਕੜ 'ਚ ਆ ਮੇਰਾ, ਮੇਰਾ ਦੇਸ਼ ਚਿੱਕੜ ਦੇ ਵਿੱਚ ਆ ਸਾਥੀਓ। ਇੱਕ ਇੱਕ ਵੋਟ ਬਚਾ ਕੇ ਇੱਕ ਇੱਕ ਵੋਟ ਬਾਹਰ ਕੱਢ ਲਓ ਜੀ।
ਨੀਟੂ ਜੀ, ਚਿੱਕੜ 'ਚ ਵੜਨ ਦਾ ਕੀ ਕਾਰਨ ਸੀਗਾ?
ਚਿੱਕੜ, ਸਾਡਾ ਦੇਸ਼ ਚਿੱਕੜ 'ਚ ਫਸ ਗਿਆ, ਇਹ ਲੀਡਰ ਹੱਥ ਫਸ ਗਿਆ ਵਾ। ਇਸ ਕਰਕੇ ਜੇ ਸਪੋਰਟ ਕਰਦੇ ਭਰਾ ਮੇਰੇ ਆਹ ਵਾਲੇ ਆਓ, ਉਹ ਆਹ ਸਪੋਰਟ ਕਰ ਰਹੇ ਆ, ਜਿਹੜੇ ਬਾਹਰੋਂ ਬੈਠੇ ਇਹਨਾਂ ਦੇ ਵੀਰ ਮੇਰੇ, ਮੈਂ ਇਹਨਾਂ ਦੇ ਵੀਰਾਂ ਦਾ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਮੇਰੀ ਸਪੋਰਟ ਕੀਤੀ ਹੈ ਸਾਰੇ ਸਪੋਰਟ 'ਚ। ਆਹ ਸਾਡਾ ਬੰਦਾ ਇੱਕ ਉਂਗਲੀ ਨਾਲ 1 ਕੁਇੰਟਲ 20 ਕਿਲੋ ਵਜਨ ਚੱਕ ਲੈਂਦਾ ਵਾ। ਇਹਨੂੰ ਨੌਕਰੀ ਨਹੀਂ ਸਰਕਾਰ ਨੇ ਦਿੱਤੀ ਹੈ ਤਾਂ ਕਿਉਂ ਨਹੀਂ ਦਿੱਤੀ? ਸੱਚ ਬੰਦਾ ਕੋਈ ਨਹੀਂ ਸੀਗਾ। ਭਾਰਤ ਮਾਤਾ ਕੀ ਜੈ। ਬੰਦੇ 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 99 ਵੋਟਾਂ ਪਈਆਂ,
ਮਾਤਰਮ, ਮਾਤਰਮ, ਮਾਤਰਮ,
ਹਾਂਜੀ, ਮਤਲਬ 100 ਦੀ ਗਿਣਤੀ ਵੀ ਨਹੀਂ
99 ਵੋਟਾਂ ਪਈਆਂ ਜੀ।
ਨੀੜੀ ਹੌਲੀ ਹੌਲੀ ਘਟਦੀ ਆ, ਕਿਉਂ ਜਾਂਦੀ ਹੈ?
ਪਾਰ ਕਰ ਪਾਏ।
ਇਹ ਲੋਕਾਂ ਦਾ ਪਿਆਰ ਦੇਖੋ, ਇਹ ਬੈਸਟ ਵਾਲਾ ਕੀ ਵੋਟ ਪਾਈ ਜੀ।
ਨਹੀਂ, ਲੋਕਾਂ ਦਾ ਪਿਆਰ ਵਧਣਾ ਚਾਹੀਦਾ।
ਪਿਆਰ ਘਟਦਾ ਜਾ ਰਿਹਾ ਤੁਹਾਡੇ ਨਾਲ?
ਮੈਂ ਕਹਿੰਦਾ ਵੀ ਲੋਕਾਂ ਨੇ ਸਾਡਾ ਕੁਛ ਹਾਂਜੀ, ਲੋਕਾਂ ਦਾ ਪਿਆਰ ਕਰ
ਨਹੀਂ, ਤੁਹਾਡੇ ਨਾਲ ਪਿਆਰ ਘਟਦਾ ਜਾ ਰਿਹਾ ਜੀ ਲੋਕਾਂ ਦਾ। ਤੁਸੀਂ ਇਸ ਵਾਰ ਤੇ 100 ਦਾ ਅੰਕੜਾ ਵੀ ਨਹੀਂ ਪਾਰ ਕਰ ਪਾਏ,
ਨਹੀਂ ਕਰ ਸਕਿਆ ਜੀ।
ਲੇਕਿਨ ਨਿਊਟੀ ਦੀ ਆਪਣੀ ਗੱਲਾਂ ਤੇ ਨਹੀਂ ਰਹਿੰਦੇ, ਕਦੀ ਕਹਿੰਦੇ ਇਲੈਕਸ਼ਨ ਨਹੀਂ ਲੜਨੇ, ਕਦੀ ਲੜ ਪੈਂਦੇ ਹੋ।
ਕਿਉਂਕਿ 99 ਵੋਟਾਂ ਬਹੁਤ ਘੱਟ ਹੈ ਜੀ।
ਹੁਣ ਨਹੀਂ ਲੜਾਂਗੇ।
ਹਜੇ ਤਾਂ ਗਿਣਤੀ ਚੱਲ ਰਹੀ ਆ।
ਇਲੈਕਸ਼ਨ ਲੜੋਗੇ ਨਹੀਂ ਇਸੇ ਕਰਕੇ ਤਾਂ ਨਹੀਂ ਲੋਕਾਂ
ਬਿਲਕੁਲ, ਤੁਸੀਂ ਤਸਵੀਰਾਂ ਦੇਖ ਸਕਦੇ ਹੋ ਨੀਟੂ ਸ਼ਟਰਾਂ ਵਾਲੇ ਦੀਆਂ, ਜਿਹਨੂੰ ਨੋਟਾਂ ਦੇ ਹਾਰ ਪਵਾਏ ਗਏ, ਡਾਲਰ ਦੇ ਹਾਰ ਪਵਾਏ ਗਏ। ਉਸ ਦੇ ਬਾਅਦ ਉਹ ਐਨਰਜੀ ਡਰਿੰਕ ਪੀਂਦੇ ਨੇ, ਫਿਰ ਉਹੀ ਐਨਰਜੀ ਡਰਿੰਕ ਜਿਹੜਾ ਆਪਣੇ ਉੱਤੇ ਵੀ ਗਿਰਾਉਂਦੇ ਨੇ ਤੇ ਉਸ ਦੇ ਬਾਅਦ ਉਹ ਚਿੱਕੜ ਦੇ ਵਿੱਚ ਹੀ ਜਿਹੜਾ ਲੇਟ ਵੀ ਜਾਂਦੇ ਨੇ। ਫਿਲਹਾਲ ਇਹ ਤਸਵੀਰਾਂ ਜਿਹੜੀਆਂ ਲਾਇਲਪੁਰ ਖਾਲਸਾ ਕਾਲਜ ਦੇ ਬਾਹਰ ਦੀਆਂ ਨੇ, ਜਿੱਥੇ ਅੰਦਰ ਕਾਊਂਟਿੰਗ ਚੱਲ ਰਹੀ ਹੈ ਤੇ ਬਾਹਰ ਇਸ ਸਮੇਂ ਆਮ ਆਦਮੀ ਪਾਰਟੀ ਦੇ ਸਮਰਥਕ ਵੀ ਇਕੱਠੇ ਹੋ ਚੁੱਕੇ ਨੇ। ਫਿਲਹਾਲ ਮੈਨੂੰ ਦਿਓ ਇਜਾਜ਼ਤ, ਤੁਸੀਂ ਜੁੜੇ ਰਹੋ Punjab Tak ਦੇ ਨਾਲ। ਕੈਮਰਾਮੈਨ ਰਿਸ਼ਵ ਦੇ ਨਾਲ ਦੇਵਿੰਦਰ ਕੁਮਾਰ, ਜਲੰਧਰ, Punjab Tak.